waheguru. ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣਾ ਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਣਸ ਕੀ ਗਤ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਵਿਧੀ ਸਮਝਾਓ। ਹਮ ਅਗਿਆਨ ਅਲਪ ਮਤ ਥੋਰੀ, ਤੁਮ ਆਪਨ ਵਿਰਦ ਰਖਾਓ।
ਰਿਪੀਟ ਸ਼ਬਦ, ਰਿਪੀਟ।
ਆਪ ਲਿਏ ਲੜ ਲਾਏ, ਦਰ ਦਰਵੇਸ਼ ਸੇ। ਤਿਨ ਧੰਨ ਜਣੇਂਦੀ ਮਾਉ, ਆਏ ਸਫਲ ਸੇ। ਤਿਨ ਧੰਨ ਜਣੇਂਦੀ ਮਾਉ, ਆਏ ਸਫਲ ਸੇ।
ਪਰਮ ਸਨਮਾਨੀ ਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਿਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ। ਅੱਜ ਸਮੁੱਚੇ ਸੰਸਾਰ ਵਿਸ਼ਵ ਦੇ ਅੰਦਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਿਰਾਜ ਰਹੇ ਹਨ, ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਲਗੀਧਰ ਦਸ਼ਮੇਸ਼ ਪਿਤਾ ਸਤਿਗੁਰ ਜੀਆਂ ਤੋਂ ਵਰੋਸਾਏ ਹੋਏ ਉਹਨਾਂ ਦੀਆਂ ਬਖਸ਼ਿਸ਼ਾਂ ਦੇ ਪਾਤਰ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਦਾ ਜਨਮ ਦਿਹਾੜਾ ਸੰਗਤਾਂ ਮਨਾ ਰਹੀਆਂ ਹਨ। ਆਪਾਂ ਸਾਰਿਆਂ ਦੇ ਹੋਰ ਵੀ ਵੱਡੇ ਭਾਗ ਹਨ ਕਿ ਆਪਾਂ ਨੂੰ ਉਸ ਅਸਥਾਨ ਤੇ ਇਹ ਜਨਮ ਦਿਹਾੜਾ ਮਨਾਉਣ ਦਾ ਸੁਭਾਗ ਪ੍ਰਾਪਤ ਹੋਇਆ ਹੈ, ਜਿਸ ਧਰਤੀ ਉੱਤੇ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀਆਂ ਨੇ ਜਨਮ ਲਿਆ। ਔਰ ਸਾਧ ਸੰਗਤ, ਆਪਾਂ ਇਸ ਧਰਤੀ ਨੂੰ ਨਤਮਸਤਕ ਹੋਣ ਆਏ ਹਾਂ। ਇਹ ਜਨਮ ਦਿਹਾੜਾ ਕਿਉਂ ਮਨਾਇਆ ਜਾਂਦਾ ਹੈ, ਕਿਵੇਂ ਮਨਾਉਣਾ ਹੈ ਤੇ ਮਨਾਉਣ ਦਾ ਲਾਭ ਕੀ ਹੈ, ਇਹ ਚੀਜ਼ ਵਿਚਾਰਨ ਦੀ ਲੋੜ ਹੈ। ਇਸ ਧਰਤੀ ਉੱਤੇ ਦੋ ਤਰ੍ਹਾਂ ਦੀਆਂ ਸ਼ਖਸੀਅਤਾਂ ਦਾ ਨਾਮ ਰਹਿੰਦਾ ਹੈ, ਜਾਂ ਇਬਾਦਤ ਵਾਲਿਆਂ ਦਾ ਜਾਂ ਸ਼ਹਾਦਤ ਵਾਲਿਆਂ ਦਾ। ਔਰ ਧੰਨ ਬਾਬਾ ਦੀਪ ਸਿੰਘ ਜੀਆਂ ਦੇ ਹਿੱਸੇ ਦੋਵੇਂ ਚੀਜ਼ਾਂ ਆਈਆਂ ਨੇ, ਇਬਾਦਤ ਵੀ ਔਰ ਸ਼ਹਾਦਤ ਵੀ। ਇਸ ਧਰਤੀ ਉੱਤੇ ਨਾਮ ਜਾਂ ਇਬਾਦਤ ਵਾਲਿਆਂ ਦਾ ਰਹਿੰਦਾ ਜਾਂ ਸ਼ਹਾਦਤ ਵਾਲਿਆਂ ਦਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰ ਮੰਤ। ਪਰ ਜਿਨ੍ਹਾਂ ਦਾ ਆਪਾਂ ਦਿਨ ਮਨਾਉਣ ਵਾਸਤੇ ਅੱਜ ਜੁੜੇ, ਉਹਨਾਂ ਦੇ ਹਿੱਸੇ ਵਿੱਚ ਦੋਵੇਂ ਚੀਜ਼ਾਂ ਆਈਆਂ ਨੇ, ਇਬਾਦਤ ਵੀ ਬਹੁਤ ਹੈ ਤੇ ਸ਼ਹਾਦਤ ਵੀ ਹੈ। ਆਓ ਸਾਧ ਸੰਗਤ, ਗੁਰਮਤਿ ਵਿਚਾਰਾਂ ਆਰੰਭ ਕਰਨ ਤੋਂ ਪ੍ਰਥਮ ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ ਔਰ ਅਸੀਸ ਬਖਸ਼ੋ। ਦੁਨੀਆ ਵਿੱਚ ਵਾਹਿਦ ਇੱਕੋ ਇੱਕ ਕੌਮ ਹੈ ਸਿੱਖ ਕੌਮ, ਜਿਹਦੇ ਵਿੱਚ ਜਦੋਂ ਵੀ ਕੋਈ ਸਿੱਖ ਸਿੱਖ ਨੂੰ ਮਿਲਦਾ ਹੈ ਜਾਂ ਗੁਰੂ ਦੇ ਹਜ਼ੂਰ ਦੀਵਾਨ ਸਜਦਾ ਹੈ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕੀਤੀ ਜਾਂਦੀ ਹੈ। ਦੁਨੀਆ ਵਿੱਚ ਇੱਕੋ ਇੱਕ ਵਾਹਿਦ ਸਿੱਖ ਕੌਮ ਹੈ ਜਿਨ੍ਹਾਂ ਨੂੰ ਗੁਰੂ ਦਾ ਹੁਕਮ ਹੈ, ਅੱਗੇ ਆਵਤ ਸਿੰਘ ਜੋ ਭਾਵੇ, waheguru ਜੀ ਕੀ ਫਤਿਹ ਬੁਲਾਵੇ। ਆਓ ਇੱਕ ਵਾਰ ਹਾਜ਼ਰੀ ਲਵਾਓ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾਓ ਔਰ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੱਜ ਕੇ ਫਤਿਹ ਬੁਲਾਇਆ ਕਰੋ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਉਂਝ ਵੀ ਤੁਹਾਨੂੰ ਮਾਝੇ ਦੇ ਮਝੈਲੋ ਇੱਕ ਬਹੁਤ ਵੱਡੀ ਬਖਸ਼ਿਸ਼ ਹੈ ਮੇਰੇ ਸਤਿਗੁਰ ਦੀ। ਮੈਂ ਰਸਤੇ ਵਿੱਚ ਸੋਚਦਾ ਹੁੰਦਾ ਸੀ ਔਰ ਸਿੰਘਾਂ ਨਾਲ ਗੱਲ ਵੀ ਕੀਤੀ, ਅੱਧ ਨਾਲੋਂ ਜ਼ਿਆਦਾ ਅਰਦਾਸ ਜਿਹੜੀ ਹੈ ਉਹ ਮਾਝੇ ਦੀ ਧਰਤੀ ਨੂੰ ਸਮਰਪਿਤ ਹੈ। ਖੋਪਰੀਆਂ ਲਹਾਉਣ ਵਾਲੇ ਵੀ ਇਸ ਧਰਤੀ ਦੇ, ਗੁਰਦੁਆਰਿਆਂ ਦੀ ਸੇਵਾ ਲਈ ਸੀਸ ਦੇਣ ਵਾਲੇ ਵੀ ਇਸ ਧਰਤੀ ਦੇ। ਸਾਧ ਸੰਗਤ ਬੰਦ ਬੰਦ ਕਟਵਾਉਣ ਵਾਲੇ ਵੀ ਇਸ ਧਰਤੀ ਦੇ, ਖੰਨੀ ਖੰਨੀ ਰੋਟੀ ਤੇ ਗੁਜ਼ਾਰਾ ਕਰਨ ਵਾਲੇ ਔਰ ਸਾਧ ਸੰਗਤ ਮੀਰ ਮੰਨੂ ਦੀ ਜੇਲ੍ਹ ਵਿੱਚ ਅਕਹਿ ਕਸ਼ਟ ਸਹਿਣ ਵਾਲੇ ਉਹ ਵੀ ਇਸ ਧਰਤੀ ਦੇ। ਇਸ ਧਰਤੀ ਨੂੰ ਮਾਣ ਹੈ, ਮਾਝੇ ਦੀ ਧਰਤੀ ਨੂੰ ਪਾਤਸ਼ਾਹ ਨੇ ਤਰੁੱਠ ਕੇ ਬਖਸ਼ਿਸ਼ ਕੀਤੀ ਹੈ। ਕਲਗੀਧਰ ਪਾਤਸ਼ਾਹ ਕਹਿ ਗਏ ਸਨ ਮੁਕਤਸਰ ਸਾਹਿਬ ਦੀ ਧਰਤੀ ਤੇ, ਜਾਓ ਭਾਈ ਮਹਾ ਸਿੰਘ, ਮਾਝਾ ਸਿੱਖੀ ਬਹਾਲ ਰਹਿੰਦੀ ਦੁਨੀਆ ਤੱਕ ਇਸ ਧਰਤੀ ਦਾ ਇੱਕ ਟੁਕੜਾ ਐਸਾ ਹੋਏਗਾ ਜਿਹਨੂੰ ਮਾਝਾ ਕਹਿੰਦੇ ਨੇ, ਉੱਥੇ ਸਦਾ ਹੀ ਸਿੱਖੀ ਬਹਾਲ ਰਹੇਗੀ। ਆਓ ਉਸ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਸਭ ਤੋਂ ਪਹਿਲਾਂ ਆਪਾਂ ਸ਼ੁਕਰਾਨਾ ਕਰੀਏ, ਜਿਸ ਗੁਰੂ ਨੇ ਨਵਾਜਿਆ ਆਪਾਂ ਨੂੰ ਵੀ ਚਰਨ ਧੂੜ ਪ੍ਰਾਪਤ ਹੋਵੇ ਇਸ ਧਰਤੀ ਦੀ। ਮਿਲ ਕੇ ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਾਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਪੜ੍ਹੋ। ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ, ਸਤਿਗੁਰ ਵਾਹ ਵਾਹ ਗੱਜ ਕੇ ਸਤਿਗੁਰ ਕੈ ਬਲਿਹਾਰ।
ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਵਾਹ ਵਾਹ, ਸਤਿਗੁਰ ਕੈ ਬਲਿਹਾਰੈ ਆਪਣੇ ਸਤਿਗੁਰ। ਆਖੋ ਸਤਨਾਮ ਸ੍ਰੀ। ਆਪਣੇ ਸਤਿਗੁਰ ਕੈ ਬਲਿਹਾਰੈ। ਬਲਿਹਾਰ ਜਾਣ ਨਾਲ ਕੀ ਮਿਲਣਾ? ਅੱਗੇ ਸੁੱਖ, ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੇ। ਸਿੱਖ ਦੇ ਹਿਰਦੇ ਘਰ ਵਿੱਚ ਆਨੰਦ ਰਹੇਗਾ, ਉਹ ਦੁੱਖ ਵਿੱਚ ਵੀ ਸੁੱਖ ਮਨਾਉਣ ਦੀ ਸਮਰੱਥਾ ਰੱਖੇਗਾ। ਉਹ ਘਾਟੇ ਵਿੱਚ ਵੀ ਐ ਮਹਿਸੂਸ ਕਰੇਗਾ ਵਾਧਾ ਹੀ ਵਾਧਾ ਹੈ, ਉਹਨੂੰ ਜ਼ਿੰਦਗੀ ਵਿੱਚ ਕੋਈ ਹਰਾ ਨਹੀਂ ਸਕਦਾ, ਉਹ ਭੁੱਖ ਵਿੱਚ ਵੀ ਰੱਜਿਆ ਰਹੇਗਾ। ਸਾਧ ਸੰਗਤ, ਪਿਆਰ ਨਾਲ ਇੱਕ ਵਾਰ ਬੇਨਤੀ ਇਹ ਹੈ, ਦੋਵੇਂ ਹੱਥ ਜੋੜ ਕੇ, ਕਿ ਮਿੰਟ ਮੇਰੇ ਕੋਲ ਥੋੜੇ ਨੇ ਕਥਾ ਦੇ, ਕਿਉਂਕਿ ਸਮਾਗਮ ਉਸੇ ਤਰੀਕੇ ਨਾਲ ਚੱਲ ਰਿਹਾ ਹੈ, ਤੁਸੀਂ ਇਕਾਗਰਤਾ ਹੁਣ ਬਖਸ਼ੋ। ਸਤਿਗੁਰੂ ਤੋਂ ਬਲਿਹਾਰ ਕਿਉਂ ਜਾਣਾ ਹੈ? ਗੁਰੂ ਗੁਰੂ ਜਪਦਿਆਂ, waheguru waheguru ਕਹਿੰਦਿਆਂ ਸਿੱਖ ਨੂੰ ਆਨੰਦ ਔਰ ਸਹਿਜ ਪ੍ਰਾਪਤ ਹੁੰਦਾ ਹੈ। ਦੋ ਚੀਜ਼ਾਂ ਨੇ। ਸਿੱਖ ਕੱਲਾ ਪਹਿਰਾਵੇ ਦਾ ਨਾਮ ਸਿੱਖੀ ਨਹੀਂ ਹੈ। ਮੈਂ ਇਹ ਕਈ ਵਾਰ ਬੇਨਤੀ ਮੰਜੀ ਸਾਹਿਬ ਦੀਵਾਨ ਹਾਲ ਤੋਂ ਵੀ ਕਹੀ, ਸਾਧ ਸੰਗਤ, ਕਕਾਰ ਬਾਜ਼ਾਰੋਂ ਖਰੀਦੇ ਜਾ ਸਕਦੇ ਨੇ, ਬਾਹਰੀ ਤੌਰ ਤੇ ਕੱਪੜੇ ਦਾ ਬਾਣਾ ਕੋਈ ਬਾਹਰੋਂ ਖਰੀਦ ਸਕਦਾ, ਪਰ ਮਾਫ ਕਰਿਓ, ਕਕਾਰ ਬਾਜ਼ਾਰੋਂ ਮਿਲ ਜਾਂਦੇ ਨੇ, ਕਿਰਦਾਰ ਬਾਜ਼ਾਰੋਂ ਨਹੀਂ ਮਿਲਦਾ, ਉਹ ਗੁਰੂ ਦਸ਼ਮੇਸ਼ ਪਿਤਾ ਤੋਂ ਮਿਲਦਾ। ਕਕਾਰ ਬਾਜ਼ਾਰੋਂ ਮਿਲ ਸਕਦੇ ਨੇ ਪਹਿਨਣ ਲਈ, ਕਿਰਦਾਰ ਗੁਰੂ ਬਖਸ਼ਿਸ਼ ਕਰਕੇ ਦਿੰਦਾ। ਕਿਰਦਾਰ ਕਾਹਦੇ ਨਾਲ ਬਣਦਾ? ਜਦੋਂ ਸਹਿਜ ਆ ਜਾਏ ਜੀਵਨ ਵਿੱਚ, ਔਰ ਸਹਿਜ ਗੁਰੂ ਕੋਲੋਂ ਮਿਲਦਾ ਜਦੋਂ ਕੋਈ ਗੁਰੂ ਨੂੰ ਵਾਹ ਵਾਹ ਕਰਕੇ ਜਪੇ, ਗੁਰੂ ਦੀ ਵਡਿਆਈ ਕਰਦਿਆਂ ਆਪਣੇ ਸਤਿਗੁਰ ਕੈ ਬਲਿਹਾਰੈ, waheguru waheguru ਕਰਦਿਆਂ ਕੀ ਮਿਲਣਾ ਸ਼ੁਰੂ ਹੋਣਾ? ਅੱਗੇ ਸੁੱਖ, ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੈ। ਸਿੱਖ ਦੇ ਜੀਵਨ ਵਿੱਚ ਸਹਿਜ ਪੈਦਾ ਹੁੰਦਾ, ਉਹ ਘਾਟੇ ਵਿੱਚ ਵੀ ਕਹਿੰਦਾ ਰੱਜਿਆ ਹੋਇਆ। ਮਾਫ ਕਰਿਓ, ਬਹੁਤੇ ਬੰਦਿਆਂ ਨੂੰ ਇਹ ਆਦਤ ਹੁੰਦੀ ਹੈ, ਮਾਰੇ ਗਏ ਹੋ, ਲੁੱਟੇ ਗਏ ਹੋ, ਕੱਖ ਨਹੀਂ ਬਚਦਾ ਹੋਏ, ਘਾਟਾ ਪੈ ਗਿਆ ਹੋ। ਸਾਧ ਸੰਗਤ, ਉਹ ਬੰਦੇ ਘਾਟੇ ਵਿੱਚ ਹੀ ਰਹਿੰਦੇ ਨੇ। ਉਹ ਹਰ ਹਾਲਾਤ ਵਿੱਚ ਕਹਿੰਦਾ ਚੜ੍ਹਦੀ ਕਲਾ, ਹਰ ਹਾਲਾਤ ਵਿੱਚ ਕਹਿੰਦਾ ਚੜ੍ਹਦੀ ਕਲਾ। ਚੜ੍ਹਦੀ ਕਲਾ ਇੱਕ ਉਹ ਸ਼ਬਦ ਹੈ ਜਿਹੜਾ ਪਾਤਸ਼ਾਹ ਨੇ ਖਾਲਸੇ ਨੂੰ ਦਿੱਤਾ ਹੈ। ਔਰ ਜਦੋਂ ਅਰਦਾਸ ਸੰਪੂਰਨ ਹੋਏਗੀ ਉਦੋਂ ਜ਼ਰੂਰ ਤੁਸੀਂ ਇਹ ਅਰਦਾਸ ਵਿੱਚ ਪੜੋਗੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਚੜ੍ਹਦੀ ਕਲਾ ਇੱਕ ਉਹ ਸ਼ਬਦ ਹੈ ਜਿਹੜਾ ਸਿੱਖ ਨੂੰ ਹਰ ਹਾਲਾਤ ਵਿੱਚ ਉਚਾਈ ਵਿੱਚ ਰੱਖਦਾ ਹੈ।
ਦੁੱਖ ਵਿੱਚ, ਸੁੱਖ ਵਿੱਚ, ਹਰਖ ਵਿੱਚ, ਸੋਗ ਵਿੱਚ ਤੁਹਾਡੇ ਉੱਤੇ ਦੁਨੀਆ ਦਾ ਅਸਰ ਨਹੀਂ ਹੋਏਗਾ। ਚੜ੍ਹਦੀ ਕਲਾ ਇੱਕ ਉਹ ਸ਼ਬਦ ਹੈ ਜਿਹੜਾ ਸਿੱਖ ਦੀ ਅੰਦਰ ਦੀ ਬਿਰਤੀ ਨੂੰ ਇੰਨਾ ਪੋਜ਼ਿਟਿਵ ਕਰ ਦਿੰਦਾ ਹੈ ਕਿ ਉਹ ਮਹਿਸੂਸ ਕਰਦਾ ਹੈ ਕਿ ਦੁੱਖ ਨਹੀਂ ਸਭ ਸੁੱਖ ਹੀ ਹੈ ਰੇ, ਇੱਕ ਏਕੀ ਨਿਤ, ਬੁਰਾ ਨਹੀਂ ਸਭ ਭਲਾ ਹੀ ਹੈ ਰੇ, ਹਾਰ ਨਹੀਂ ਸਭ ਜਿੱਤ। ਸਾਧ ਸੰਗਤ, ਇੱਥੇ ਮਾੜਾ ਜਿਹਾ ਹੱਥ ਪੈਰ ਕੋਈ ਕਰਦ ਲੱਗ ਜਾ, ਵੱਢਿਆ ਜਾਵੇ ਨਾ ਤੇ ਦਰਦ ਹੁੰਦੀ ਹੈ। ਤੁਸੀਂ ਉਸ ਧਰਤੀ ਤੇ ਬੈਠੇ ਹੋ ਨਜ਼ਦੀਕ ਜਿੱਥੋਂ ਜਨਮ ਲੈਣ ਵਾਲਿਆਂ ਨੇ ਖੋਪਰ ਲਹਾ ਕੇ ਕਈ ਦਿਨ ਚੌਂਕੜਾ ਮਾਰ ਕੇ ਬੈਠੇ ਰਹੇ, ਖੋਪਰੀ ਲੱਥਣ ਤੋਂ ਬਾਅਦ ਵੀ ਦਰਦ ਮਹਿਸੂਸ ਨਹੀਂ ਹੋ ਰਿਹਾ। ਪਤਾ ਕਿਉਂ? ਅੰਦਰ ਗੁਰੂ ਨੇ ਚੜ੍ਹਦੀ ਕਲਾ ਬਖਸ਼ਿਸ਼ ਕੀਤੀ ਹੈ। waheguru waheguru ਗੁਰੂ ਤੋਂ ਬਲਿਹਾਰ ਜਾਣ ਨਾਲ ਆਨੰਦ ਵਿੱਚ ਬੈਠੇ ਨੇ, ਖੋਪਰੀ ਲਹਾਉਣ ਤੋਂ ਬਾਅਦ ਵਿੱਚ ਵੀ ਆਨੰਦ ਵਿੱਚ ਹੈ। ਇੱਥੇ ਮਾਫ ਕਰਿਓ, ਡਾਲਰਾਂ ਦੀ ਖਾਤਰ ਕੇਸ ਕਤਲ ਕਰਾਉਣ ਵਾਲੇ ਵੀ ਲੋਕ ਆਨੰਦ ਵਿੱਚ ਨਹੀਂ ਹੈ। ਪੁੱਛ ਲਓ ਉਹਨਾਂ ਨੂੰ ਜਾ ਕੇ, ਜਿਨ੍ਹਾਂ ਨੇ ਪੈਸਿਆਂ ਦੀ ਖਾਤਰ ਸਿੱਖੀ ਛੱਡ ਦਿੱਤੀ, ਉਹਨਾਂ ਨੂੰ ਪੁੱਛੋ ਸੁਖੀ ਹੋ ਗਏ? ਨਹੀਂ ਭਾਈ, ਜਿਨ੍ਹਾਂ ਨੇ ਸਿੱਖੀ ਨਹੀਂ ਛੱਡੀ, ਖੋਪਰੀ ਲੁਹਾ ਕੇ ਵੀ ਆਨੰਦ ਵਿੱਚ ਹੈ। ਕਿਉਂ? ਗੁਰੂ ਨੇ ਚੜ੍ਹਦੀ ਕਲਾ ਦੀ ਅਵਸਥਾ ਵਿੱਚ ਟਿਕਾ ਦਿੱਤਾ ਹੈ। ਉਹ ਖੋਪਰੀ ਲੁਹਾ ਕੇ ਵੀ ਜਪਦੇ ਨੇ ਬਲਿਹਾਰ waheguru waheguru. ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ ਘਰ ਆਨੰਦ ਹਮਾਰੈ। ਉਹ ਦੁੱਖ ਵਿੱਚ ਵੀ ਸੁੱਖ ਮਹਿਸੂਸ ਕਰਦੇ। ਹੁਣ ਧਿਆਨ ਦਿਓ ਗੁਰੂ ਕੀ ਦਿੰਦਾ ਹੈ। ਛੋਟਾ ਜਿਹਾ ਨੁਕਤਾ ਭਾਈ ਗੁਰਦਾਸ ਸਾਹਿਬ ਜੀ ਦਾ ਇੱਕ ਕਵਿਤ ਮੈਂ ਤੁਹਾਡੇ ਸਮਕਸ਼ ਰੱਖਣ ਲੱਗਾ। ਭਾਈ ਗੁਰਦਾਸ ਸਾਹਿਬ ਲਿਖਦੇ, ਅੰਬੀਆਂ ਅੰਬ ਦੇ ਦਰਖਤ ਨੂੰ ਲੱਗ ਜਾਂਦੀਆਂ ਨੇ। ਵੈਸੇ ਵਿਦਵਾਨਾਂ ਨੇ ਕਈਆਂ ਨੇ ਉਹਦਾ ਅਰਥ ਇਮਲੀ ਵੀ ਕੀਤਾ ਹੈ, ਪਰ ਉਹਦਾ ਤੇ ਅੰਬ ਨਾਲ ਕੋਈ ਮੇਲ ਨਹੀਂ ਹੈ। ਕਵਿਤ ਇੱਥੋਂ ਸ਼ੁਰੂ ਹੁੰਦਾ ਹੈ, ਅੰਬ ਕੀ ਸਦਰ ਕਤ ਮਿੱਟਲ ਆਂਬਲੀ ਖਾਏ। ਜਿਹਨੂੰ ਸੌਖਾ ਸਮਝਣਾ ਹੋਵੇ, ਅੰਬ ਵਰਗੀਆਂ ਅੰਬੀਆਂ ਹੋ ਸਕਦੀਆਂ ਨੇ, ਵੇਖਣ ਨੂੰ ਉਹ ਅੰਬ ਲੱਗਦਾ ਹੈ, ਪਰ ਅੰਬ ਵਰਗੀ ਮਿਠਾਸ ਉਸ ਅੰਬੀ ਵਿੱਚ ਨਹੀਂ ਹੈ, ਉਸ ਇਮਲੀ ਵਿੱਚ ਨਹੀਂ ਹੈ। ਸੱਜਣੋ, ਜਿਵੇਂ ਅੰਬ ਵਰਗੀ ਅੰਬੀ ਨਹੀਂ ਹੋ ਸਕਦੀ, ਏਦਾਂ ਦੁਨਿਆਵੀ ਇੱਕ ਰਿਸ਼ਤਾ ਹੋਰ ਹੈ। ਤਾਏ ਚਾਚੇ ਮਾਮੇ ਮਾਸੜ ਦੁਨਿਆਵੀ ਤੌਰ ਤੇ ਸ਼ਰੀਕਾ ਜਿੰਨਾ ਮਰਜ਼ੀ ਕੋਈ ਨੇੜੇ ਦਾ ਹੋਵੇ, ਪਿਓ ਵਰਗਾ ਦੁਨੀਆ ਵਿੱਚ ਕੋਈ ਰਿਸ਼ਤਾ ਨਹੀਂ ਹੈ। ਕੁਝ ਰਿਸ਼ਤਿਆਂ ਦੀਆਂ ਉਦਾਹਰਨਾਂ ਦਿੱਤੀਆਂ, ਅਖੀਰ ਤੇ ਜਾ ਕੇ ਕਹਿਣਗੇ ਗੁਰੂ ਵਰਗਾ ਕੋਈ ਰਿਸ਼ਤਾ ਨਹੀਂ ਦੁਨੀਆ 'ਚ, ਸਾਰੇ ਰਿਸ਼ਤੇ ਥੱਲੇ। ਆਮ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕਾ ਪਿਆਰ ਨਾ ਪੜੋਸੀ ਪੈ ਪਾਈਐ। ਕਹਿੰਦੇ ਪਿਓ ਵਰਗਾ ਪਿਆਰ ਪੜੋਸੀ ਤੋਂ ਨਹੀਂ ਮਿਲ ਸਕਦਾ। ਕੋਈ ਪਿਓ ਵਰਗਾ ਹੋ ਸਕਦਾ ਪਰ ਪਿਓ ਨਹੀਂ ਹੋ ਸਕਦਾ। ਸੱਜਣੋ, ਪਿਓ ਵਾਲਾ ਪਿਆਰ ਪੜੋਸੀਆਂ ਤੋਂ ਜਾਂ ਤਾਏ ਚਾਚਿਆਂ ਤੋਂ ਨਹੀਂ ਮਿਲ ਸਕਦਾ। ਸਤਿਕਾਰਯੋਗ ਹੋ ਸਕਦੇ ਨੇ, ਪਿਓ ਪਿਓ ਹੁੰਦਾ, ਉਹਦੇ ਵਰ ਬਰਾਬਰ ਕੋਈ ਰਿਸ਼ਤਾ ਨਹੀਂ ਦੁਨੀਆ 'ਚ।
ਆਮ ਕੀ ਸਦਰ ਕਤ ਮਿਟਤ ਆਂਬਲੀ ਖਾਏ, ਪਿਤਾ ਕਾ ਪਿਆਰ ਨਾ ਪਰੋਸੀ ਪੈ ਪਾਈਐ। ਸਾਗਰ ਕੀ ਨਿਧ ਕਤ ਪਾਈਐ ਪੋਖਰ ਸੈ। ਕਹਿੰਦੇ ਛੱਪੜ ਵਿੱਚੋਂ ਸਾਗਰ ਵਰਗੀ ਥੋੜੀ ਚੀਜ਼ ਮਿਲਦੀ, ਜਿਹੜੀਆਂ ਚੀਜ਼ਾਂ ਸਾਗਰ ਵਿੱਚ ਨੇ ਉਹ ਛੱਪੜ ਵਿੱਚ ਨਹੀਂ ਹੋ ਸਕਦੀਆਂ। ਦਿਨ ਕਰ ਸਰ ਦੀਪ ਜੋਤ ਨਾ ਤਿਪਾਈਐ। ਕਹਿੰਦੇ ਸੂਰਜ ਚੜਿਆ ਹੋਵੇ, ਲੱਖਾਂ ਦੀਵੇ ਜਗਾ ਦਿਓ।